ਲੈ ਵੀ ਮਿੱਤਰੋ, ਪੈਂਤੀ ਸੌ ਦਾ ਲੈਪਟਾਪ ਮਿਲ ਜੂਗਾ। ਆਹ ਲੱਗੀ ਪਈ ਆ ਰੇਲ ਗੱਡੀ ਜਿੰਨੀ ਲੰਮੀ ਲਾਈਨ, ਜਿੰਨੇ ਮਰਜ਼ੀ ਚੱਕ ਲਓ। ਪੈਂਤੀ ਸੌ ਤੋਂ ਸਟਾਰਟ ਆ, ਉਦੋਂ ਬਾਅਦ ਤਾਂ ਬਾਈ ਕਹਿੰਦਾ ਵੀ ਜਿੱਥੇ ਮਰਜ਼ੀ ਵਾਲਾ ਲੈ ਲਓ। ਬਾਈ ਸਤਨਾਮ, ਦੱਸਿਓ ਮਾੜਾ ਜਿਹਾ ਕੀ ਹਿਸਾਬ ਕਿਤਾਬ ਆ?
ਸਰ, ਆਪਾਂ ਲਾਤੀ ਲੈਪਟਾਪਾਂ ਦੀ ਸੇਲ ਨਵੇਂ ਸਾਲ ਤੇ ਨਵਾਂ ਬਲਾਸਟ ਤੇ ਆਪਣੇ ਕੋਲੇ ਲੈਪਟਾਪ ਦਾ ਸਟਾਕ ਆਉਂਦਾ।
ਜੀ।
ਤੁਹਾਨੂੰ ਪਹਿਲਾਂ ਵੀ ਦੱਸਿਆ, ਪਹਿਲੀ ਵੀ ਤੁਹਾਨੂੰ ਬਹੁਤ ਪਿਆਰ ਮਿਲਿਆ। ਤਾਂ ਆਪਣੇ ਕੋਲ ਪੈਂਤੀ ਸੌ ਤੋਂ ਲੈਪਟਾਪ ਸਟਾਰਟ ਹੈ ਜੀ।
ਅੱਛਾ ਜੀ।
ਹਾਂ, ਇਹ ਪੈਂਤੀ ਸੌ ਦਾ ਹੋਊਗਾ ਕੋਰ ਟੂ ਡਿਊ ਲੈਪਟਾਪ। ਅਗਰ ਕਿਸੇ ਨੇ ਇੰਸਟੀਚਿਊਟ ਦੇ ਵਿੱਚ ਲਾਉਣੇ ਨੇ ਤਾਂ ਦਸ ਨਾਲ ਦੋ ਲੈਪਟਾਪ ਫ੍ਰੀ ਦੇਵਾਂਗੇ ਜੀ। ਤੇ ਨਾਲ ਸਾਡੇ ਕੋਲੇ ਆਈ ਫਾਈਵ ਲੈਪਟਾਪ ਹੈਗੇ ਨੇ।
ਠੀਕ ਹੈ। ਹਾਂਜੀ।
ਆਈ ਫਾਈਵ ਲੈਪਟਾਪ ਮਿਲੂ ਤੁਹਾਨੂੰ ਸੱਤ ਹਜ਼ਾਰ ਰੁਪਏ ਦਾ, ਹੋਮ ਡਿਲੀਵਰੀ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈ। ਪਹੁੰਚਣ ਤੇ ਪੈਸੇ ਦੇ ਦਿਓ। ਸੱਤ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਲੈ ਕੇ ਸਾਡੇ ਕੋਲ ਪੱਚੀ ਹਜ਼ਾਰ ਤੱਕ ਦੇ ਲੈਪਟਾਪ ਨੇ। ਘਰੇ ਪਹੁੰਚਣ ਤੇ ਪੈਸੇ ਦਿਓ, ਕੋਰੀਅਰ ਖਰਚੇ ਪਹਿਲਾਂ ਦੇਣੇ ਪੈਣਗੇ ਜੀ।
ਕੋਰੀਅਰ ਖਰਚਾ ਪਹਿਲਾਂ ਦੇ ਦਿਓ। ਇੱਕ ਗੱਲ ਤੁਹਾਨੂੰ ਮੈਂ ਦੱਸਦਾ ਬਾਈ, ਜਿਹੜੇ ਬੱਚੇ ਨੇ ਕੰਮ ਸ਼ੁਰੂ ਕਰਨਾ, ਪੰਜਾਬ ਦੇ ਜਿਹੜੇ ਮਰਜ਼ੀ ਕੋਨੇ 'ਚ ਲੱਖ ਕੁ ਰੁਪਿਆ ਲਾ ਕੇ ਮਹੀਨੇ ਦੀ ਲੱਖ ਲੱਖ ਰੁਪਏ ਦੀ ਕਮਾਈ ਕਰ ਸਕਦਾ। ਉਹ ਵੀ ਬਾਈ ਨਾਲ ਸੰਪਰਕ ਕਰ
ਸਰ, ਇਦਾਂ ਦੇ ਲੈਪਟਾਪ ਮਿਲਣਗੇ, ਇਦਾਂ ਦੇ ਲੈਪਟਾਪ ਮਿਲਣਗੇ ਸਰ, ਡੈਲ ਦੇ, ਐਚ ਪੀ ਦੇ ਸੱਤ।